ਵਰਾਂ ਸਹਿਮਾਨ ਦੀ ਬਾਣੀ ਦੇ ਅੰਦਰ 22 ਵਾਰਾਂ ਨੇ ਜਿਨ੍ਹਾਂ ਦੇ ਵਿੱਚੋਂ ਸਾਨੂੰ ਇੱਕ ਵਾਰ ਚੇਤੇ ਆ तकरीबन ਹਰ ਇੱਕ ਇਨਸਾਨ ਨੂੰ ਕਿਉਂਕਿ ਉਸ ਵਾਰ ਦਾ ਪਾਠ ਦਾ ਕੀਰਤਨ तकरीबन ਗੁਰਦਵਾਰਾ ਵਿੱਚ ਸਵੇਰੇ-ਸਵੇਰੇ ਹੁੰਦਾ ਹੈ ਉਸ ਵਾਰ ਨੂੰ ਕਿਹਾ ਜਾਂਦਾ ਹੈ ਆਸਾ ਕੀ ਵਾਰ ਔਰ ਜਦੋਂ ਤੁਸੀਂ ਆਸਾ ਕੀ ਵਾਰ ਪੜਦੇ ਜਿਵੇਂ ਉਹਦੇ ਵਿੱਚ ਸ਼ਲੋਕ ਆਉਂਦੇ ਨੇ ਪੌੜੀਆਂ ਆਉਂਦੀਆਂ ਹਨ ਪਰ ਜਦੋਂ ਇਹਨੂੰ ਡੰਗਾਈ ਵਿੱਚ ਜਾਈਏ ਤੇ ਬਾਣੀ ਪੜਨ ਵਾਲਿਆਂ ਨੂੰ ਤੇ ਸਮਝਣ ਵਾਲਿਆਂ ਨੂੰ ਇਹ ਪਤਾ ਹੋਏਗਾ ਕਿ ਜਿਹੜਾ ਮੇਨ ਰੂਪ ਹੈ ਆਸਾ ਕੀ ਵਾਰ ਦਾ ਜabb ਹੋਰ ਜਿਤਨੀਆਂ ਵੀ ਵਾਰਾਂ ਹਨ ਉਹਨਾਂ ਦਾ ਮੇਨ ਜਿਹੜਾ ਰੂਪ ਹੈ ਉਹ ਇਕੱਲੀਆਂ ਪਉੜੀਆਂ ਹੀ ਹਨ ਇਸ ਸ਼ਲੋਕ ਬਾਅਦ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਤਰਤੀਬ ਦੇ ਕੇ ਜਿਸ ਪਉੜੀ ਦੀ ਵਿਆਖਿਆ ਨੂੰ ਖੋਲਣ ਦੇ ਲਈ ਦੋ ਸ਼ਲੋਕ ਲੱਗਦੇ ਸਨ ਤਿੰਨ ਲੱਗਦੇ ਸਨ ਚਾਰ ਸ਼ਲੋਕ ਲੱਗਦੇ ਸਨ ਇਹ ਗੁਰੂ ਅਰਜਨ ਸਾਹਿਬ ਜੀ ਨੇ ਤਰਤੀਬ ਦਿੱਤੀ ਹੈ 22-12 ਦੇ ਵਿੱਚੋਂ 20-12 ਜਿਹੜੀਆਂ ਨੇ ਉਹ ਸ਼ਲੋਕਾਂ ਦੇ ਰੂਪ ਵਿੱਚ ਸ਼ਲੋਕ ਹਨ ਤੇ 2 ਬਾਰਾਂ ਬਸੰਤ ਕੀ ਵਾਰ ਮਹਲ ਕਲੀਆਂ ਵਾ ਤੇ ਭਾਈ ਸੱਤਾ ਜੀ ਬਲਵੰਦ ਜੀ ਦੀ ਵਾਰ ਇਹ 2 ਬਾਰਾਂ ਜਿਹੜੀਆਂ ਨੇ ਇਹਨਾਂ ਦੇ ਵਿੱਚ ਸ਼ਲੋਕ ਦਰਜ ਨਹੀਂ ਇਹ ਕਲੀਆਂ ਪਾਉਂਦੀਆਂ ਹਨ ਗੁਰੂ ਅਰਜਨ ਸਾਹਿਬ ਜੀ ਨੇ ਬਾਣੀ ਨੂੰ ਤਰਤੀਬ ਵਾਰ ਕਰਕੇ ਤੇ ਪਹਿਲਾ ਪ੍ਰਕਾਸ਼ ਜਿਹੜਾ ਉਹ ਦਰਬਾਰ ਸਹਿਰੇ ਵਿੱਚ ਕੀਤਾ ਤੇ ਜਦੋਂ ਗੁਰਗੱਦੀ ਦਿੱਤੀ ਗਈ ਤੇ ਗੁਰਗੱਦੀ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰਗੱਦੀ ਦਿੱਤੀ ਨਦੇੜ ਦੇ ਵਿੱਚ ਤੇ ਗੁਰਗੱਦੀ ਦੇ ਕੇ ਆਮ ਤੌਰ ਤੇ ਪਤਾ ਕੀ ਕਿਹਾ ਜਾਂਦਾ ਹੈ ਮੈਂ ਥੋੜੀ ਜੀ ਗੱਲ ਇਹਦੇ ਵਿੱਚ ਨਾਲ ਐਡ ਕਰਦੀ ਚਾਹਾਂਗਾ ਆਪਕੋਤੇ ਸਾਡੇ ਗੋਤੋ ਆਰਿਆਂ ਦੇ ਵਿੱਚੋਂ ਇਹ ਅਨਾਉਂਸਮੈਂਟ ਹੁੰਦੀ ਹੈ ਜਾਂ ਪ੍ਰਚਾਰ ਕੀਤਾ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਗੱਦੀ ਦੇ ਕੇ ਗੁਰੂ ਗ੍ਰੰਥ ਸਾਹਿਬ ਨੂੰ ਸਰੀਰਕ ਦੇਹ ਧਾਰੀ ਪ੍ਰਥਾ ਖਤਮ ਕਰ ਦਿੱਤੀ ਇਹ ਤੁਸੀਂ ਇਹ ਲਖ ਸੁਨੇ ਹੋਣਗੇ ਪੂਰੇ ਧਿਆਨ ਦੇ ਨਾਲ ਸਮਝਣ ਦਾ ਯਤਨ ਕਰਨਾ ਦੇਹ ਧਾਰੀ ਪ੍ਰਥਾ ਜਿਹੜੀ ਹੈ ਗੁਰੂ ਨਾਨਕ ਸਾਹਿਬ ਵੇਲੇ ਵੀ ਨਹੀਂ ਸੀ

ਮਹਾਰਾਜ ਆਪ ਗੁਰੂ ਸਾਹਿਬ ਪਰ ਜਦੋਂ ਬਾਣੀ ਦੇ ਲਿਖਿਆਂ ਦੇ ਉੱਤੇ ਕੀ ਲਿਖਿਆ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰ ਬਾਣੀ ਤਾਂ ਹੈ ਸੇਵਕ ਜਨ ਮੰਨਨੇ ਪ੍ਰਤਾਖ ਗੁਰੂ ਇਸਾ ਮਹਾਰਾਜ ਨੇ ਸਰੀਰ ਨੂੰ ਗੁਰੂ ਢਾ ਕੇ ਪਰ ਗੁਰੂ ਆਪ ਸਾਹਿਬ ਹੋਰ ਦਲੀਲਾਂ ਜਿਹੜੀਆਂ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹਾਂ ਕਿਉਂਕਿ ਸਿੱਖ ਗੁਰਦੁਆਰਾ ਸਾਹਿਬ ਵਿੱਚ ਆ ਕੇ ਤੇ ਗੁਰੂ ਦੀ ਅਗਵਾਈ ਇਹ ਆਪਣੀ ਜ਼ਿੰਦਗੀ ਨੂੰ ਜਿਉਣਾ ਸਿੱਖਦਾ ਹੈ ਪਰ ਅੱਜ ਸਾਡੇ ਵਿੱਚ ਬਹੁਤ ਧੰਨ ਪਾਏਗੇ ਕਿ ਦੇਹ ਧਾਰੀ ਗੁਰੂ ਪ੍ਰਤਾਪ ਧੰਨ ਕੀਤੀ ਪਰ ਥੋੜਾ ਜਿਹਾ ਫਿਲਾਸਫੀ ਦਾ ਕੰਮ ਹੈ ਸਮਝਣ ਦਾ ਜਦਨ ਕਰਨਾ ਤਾਂ ਕਿ ਗੱਲ ਸਮਝ ਪੈ ਸਕੇ ਗੁਰੂ ਨਾਨਕ ਸਾਹਿਬ ਦਾ ਜਨਮ ਹੋਇਆ 1469 ਈਸਵੀ ਥਾ ਹੁਣ ਧਿਆਨ ਦੇ ਨਾਲ ਸਮਝਣਾ ਕਿ ਕੀ ਵਾਕਿਆ ਸਿੱਖ ਦਾ ਦੇਹ ਧਾਰੀ ਗੁਰੂ ਸੀ 1469 ਈਸਵੀ ਤੇ ਗੁਰੂ ਨਾਨਕ ਸਾਹਿਬ ਦਾ ਜਨਮ ਹੋਇਆ بعد گرو امرد جی کا جنم ہے چولہ سو اچ دس سال بعد گرو امداد صاحب جی کا جنم ہندر سو چار عیسوی پندرہ سو چار ایسوی جنم ہند ہے گرو رام دس مہاراج کا جنم پندرہ سو تو بعد ہے 1539 ਨੂੰ ਗੁਰੂ ਨਾਨਕ ਸਾਹਿਬ ਦੀ ਜੋਤੀ ਜੋਤ ਸਮਾਉਂਦੇ ਹਨ ਤੇ 1469 ਤੋਂ ਲੈ ਕੇ 1539 ਦੇ ਵਿੱਚ ਚਾਰ ਗੁਰੂ ਸਰੀਰ ਕਰਕੇ ਹੋ ਚੁੱਕੇ ਸਨ ਗੁਰੂ ਨਾਨਕ ਸਾਹਿਬ ਦੀ ਸਾਲ ਗੁਰੂ ਅੰਗਦ ਸਾਹਿਬ ਦੀ ਸਾਲ ਗੁਰੂ ਅਮਰਦਾਸ ਜੀ ਸਾਲ ਗੁਰੂ ਰਾਮਦਾਸ ਜੀ ਦਾ ਵੀ ਜਨਮ ਹੋ ਚੁੱਕਾ ਸੀ ਪਰ ਉਸ ਵੇਲੇ ਸਿੱਖ ਗੁਰੂ ਜਿਹਨੂੰ ਕਹਿੰਦੇ ਸਨ ਗੁਰਨਾਨਕ ਸਾਹਿਬ ਪਰ ਸਰੀਰ ਕਰਕੇ ਦੁਨੀਆ ਦੇ ਉੱਪਰ ਭਾਈ ਲੈਣਾ ਜੀ ਨਹੀਂ ਸਨ ਗੁਰੰਗ ਸਿੰਘ ਸਹਿਬ ਸਰੀਰ ਕਰਕੇ ਕੋ ਅਮਰਦਾਸ ਜੀ ਨਹੀਂ ਸਨ ਸਰੀਰ ਕਰਕੇ ਕੋ RAMਦਾਸ ਜੀ ਨਹੀਂ ਸਨ ਪਰ ਗੁਰੂ ਕਲਾ ਜਿਹੜਾ ਸੀ ਗੁਰਨਾਨਕ ਸਹਿਬ ਨੂੰ ਕਿਹਾ ਜਾਂਦਾ ਸੀ ਕਿਉਂ ਕਿਉਂਕਿ ਜਿਹੜੀ ਸ਼ਬਦ ਰੂਪੀ ਜੋਤ ਹੈ ਉਹ ਗੁਰਨਾਨਕ ਸਹਿਬ ਵਿੱਚ ਸੀ ਇਹ ਬਾਦ ਵਿੱਚ ਜਦੋਂ ਗੁਰੰਗ ਸਿੰਘ ਸਹਿਬ ਨੂੰ ਦਿੱਤੀ ਗਈ ਪਹਿਲਾ ਭਾਈ ਲੈਣਾ ਜੀ ਸਨ ਬਾਅਦ ਵਿੱਚ ਗੁਰੂ ਬਣੇ ਬਾਅਦ ਵਿੱਚ ਇੱਕ ਤਾਂ ਅਗੇ ਗੁਰੂ ਅਮਰਦਾਸ ਮਹਾਰਾ ਜੀ ਸਰਦ ਰੂਪੀ ਜੋਤ 11 ਰੂਪੀ ਜੋਤ ਦਿੱਤੀ ਗਈ ਤੇ ਗੁਰੂ ਲਬਜ ਤਾਂ ਲਗਾ ਦੇ ਸਰੀਰ ਸਿੱਖ ਦਾ ਗੁਰੂ ਸ਼ੁਰੂ ਤੋਂ ਹੀ ਨਹੀਂ ਹੈ ਸ਼ੁਰੂ ਤੋਂ ਹੀ ਸਿੱਖ ਦਾ ਗੁਰੂ ਸ਼ਬਦ ਹੈ ਸ਼ੁਰੂ ਤੋਂ ਹੀ ਸਿੱਖ ਦਾ ਗੁਰੂ ਬਾਣੀ ਹੈ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਆਪਣੇ ਸਾਰੇ ਗੁਰ ਬਾਣੀ ਕਹ ਹੈ ਸੇਵਕ ਜਾਨ ਮਾਨੇ ਪਰਤਾਖ ਗੁਰੂ ਨਿਸਤਾਰੇ ਸਤ ਗੁਰ ਸ਼ਬਦ ਉਜਾਰੋ ਦੀਪਾ ਗੁਰੂ ਸ਼ਬਦ ਰੂਪੀ ਦੀਵਾ ਹੈ ਤੇ ਇਸ ਦੀਵੇ ਨੂੰ ਜਗਾਇਆ ਜਾਂਦਾ ਹੈ ਤਾਂ ਹਨੇਰਾ ਆਪਣੇ ਆਪ ਹੀ ਦੂਰ ਹੋ ਜਾਂਦਾ ਹੈ ਸਤ ਗੁਰ ਸ਼ਬਦ ਉਜਾਰੋ ਦੀਪਾ ਕਿਨ ਸੇ 어ੰਧਕਾਰ ਤੇ ਮੰਦਰ ਘਰ ਦੇ ਵਿੱਚੋਂ ਹਨੇਰਾ ਦੂਰ ਹੋ ਗਿਆ ਜਿਨ ਸੇ ਉਹ ਆਨੰਦ ਕਰਤੇ ਹਨ ਮੰਦਰ ਰਤਨ ਕੋਠੜੀ ਖੁੱਲੀਆਂ ਨੂੰ ਪਾ ਕਰਤਲੂਪੀ ਕੋਠੜੀ ਜਿਹੜੀ ਖੋਲ ਗਈ ਇਹਦੇ ਚ ਗਿਆਨ ਪ੍ਰਗਟ ਹੋ ਗਿਆ ਜਿਹੜਾ ਮਾ ਸ਼ਬਦ ਤੁਹਾਡੇ ਸਾਹਮਣੇ ਪੜਿਆ ਹੈ ਗੁਰੂ ਅਰਜਨ ਸਾਹਿਬ ਜੀ ਦਾ ਸਤਗੁਰ ਦੀ ਕਹਿੰਦੇ ਦੁਨੀਆਂ ਦੇ ਉੱਪਰ ਹਰ ਇੱਕ ਇਨਸਾਨ ਫਕੀਰ ਹੋ ਸਕਦਾ ਹੈ ਰਜਾ ਲਈ ਹੋ ਸਕਦਾ ਹੈ ਪੈਸਾ ਜ਼ਿਆਦਾ ਹੋਵੇ ਪਰ ਕਹਿ ਲੱਗੇ ਦੁਨਿਆਵੀ ਅਮੀਰੀ ਦੇ ਨਾਲ ਇਹ ਜ਼ਰੂਰੀ ਨਹੀਂ ਹੈ ਕਿ ਵਾਅਦੇ ਹੀ ਮੰਨ ਕਰਕੇ ਉਹ ਇਨਸਾਨ ਅਮੀਰ ਹੋਵੇ ਤੁਸੀਂ ਮੇਰੇ ਤੋਂ ਵੱਧ ਜਾਣਦਾਰ ਬੈਠੇ ਹੋ ਤੁਹਾਨੂੰ ਪਤਾ ਹੋਵੇਗਾ ਪੈਸੇ ਦੇ ਨਾਲ ਬੰਦਾ ਆਪਣਾ ਕਮਰਾ ਸੋਹਣਾ ਬਣਾ ਸਕਦਾ ਹੈ ਆਪਣਾ ਘਰ ਸੋਹਣਾ ਬਣਾ ਸਕਦਾ ਹੈ ਆਪਣੇ ਕਮਰੇ ਵਿੱਚ ਏਸੀ ਲਵਾ ਸਕਦਾ ਹੈ ਗਰਮੀ ਤੋਂ ਬਚਿਆ ਜਾ ਸਕੇ ਫਕੀਰ ਵਾਂਗ ਸਗਦਾ ਹੈ ਹੋਰ ਵੀ ਐਸੇ ਕਰਮ ਹਨ ਐਸੇ ਕੰਮ ਹਨ ਜਿਨ੍ਹਾਂ ਦੇ ਨਾਲ ਕੋ ਆਪਣੇ ਸਰੀਰਕ ਸੁਖੂਤ ਨੂੰ ਪੂਰਾ ਨਹੀਂ ਕਰ ਸਕਦਾ ਬੈਠ ਕੇ ਲਿਆ ਸਕਦਾ ਸੋਫਾ ਚਗਾ ਲਿਆ ਸਕਦਾ ਹੈ ਜੇ ਫਕੀਰ ਬਕਸਤ ਨਾਲ ਕਿ ਵਾਕੇ ਚੰਗੇ ਸੋਪੇ ਉੱਤਰ ਦਾ ਝੱਡ ਉੱਪਰ ਪੈ ਕੇ ਸੌਂ ਕੇ ਨੀਂਦ ਚੰਗੀ ਆ ਸਕਦੀ ਹੈ ਵਾਕੇ AC ਵਾਲੇ ਕਮਰੇ AC ਵਾਲੇ ਕਮਰੇ ਵਿੱਚ ਰਹਿਣ ਵਾਲੇ ਬਸਾਰਾ ਵਾਕੇ ਮੰਨ ਕਰਕੇ ਠੰਡਾ ਹੋ ਸਕਦਾ ਹੈ AC ਸਰੀਰ ਨੂੰ ਠੰਡਾ ਕਰ ਸਕਦਾ ਹੈ ਪਰ ਮਨ ਨੂੰ AC ਠੰਡਾ ਨਹੀਂ ਕਰੇਗਾ AC ਭਾਵੇਂ 2 ਲੱਖ ਜਾਂ 3 ਲੱਖ ਜਾਂ 4 ਲੱਖ ਜਾਂ ਸਰੀਰ ਜਾਦਾ ਠੰਡਾ ਹੋ ਸਕੇਗਾ ਪਰ ਮਨ ਨਹੀਂ ਮਨ ਕੇ ਨਾਲ ਠੰਡਾ ਹੋਏਗਾ ਅੰਮ੍ਰਿਤ ਬਾਣੀ ਹਰ ਹਰ ਤੇਰੀ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਕਰਮ ਗਤ ਮੇਰੀ ਜਲਨ ਬੁਝੀ ਜਲਨ ਬੁਝੀ ਸੀਤਲ ਹੋਏ ਮਨਵਾ ਜਲਨ ਬੁਝ ਗਈ ਤੇ ਮਨ ਠੰਡਾ ਹੋ ਗਿਆ ਏਸੀ ਨਾਲ ਹੋਇਆ ਨਹੀਂ ਜਲਨ 부ਜੀ ਸੀਤਲ ਹੋਏ ਮਨ ਮਾ ਸਤ ਗੁਰ ਕਾ ਦਰਸ਼ਨ ਪਾਏ ਜੀਓ ਜਦੋਂ ਮੈਂ ਗੁਰੂ ਦਾ ਦਰਸ਼ਨ ਕੀਤਾ ਜਦੋਂ ਦਾ ਬਾਣੀ ਨੂੰ ਪੜਿਆ ਬਾਣੀ ਦੇ ਵਿਚਾਰ ਕੀਤੇ ਇਸ ਬਾਣੀ ਦੇ ਨਾਲ ਮੇਰੀ ਜਲਨ ਬੁਝ ਗਈ ਮੇਰੀ ਤ੍ਰਿਸ਼ਨਾ ਬੁਝ ਗਈ امیر بندہ اپنے گھر دیا سہولتوں ودیا بنا سکتا ہے پیسے کے نال سہولتوں خرید سکتا ہے پر گرو کا شبد روپی گیان پیسے نال نہیں خریدا جا جائے گا عام طور پہ میں تو ایک گل کہنی چاہوں گا اچھے بہت آ کرم کانا دن سکھ سماج پل چکا ہے بہت زیادہ بانی پڑھنی تو سکھنے آپ سی ਪਰ ਅਸੀਂ ਰੈਡੀमेड ਕੱਪੜੇ ਲੈਣੇ ਸ਼ੁਰੂ ਕੀਤੇ ਤੇ ਰੈਡੀमेड ਗੁਰੂ ਦੀ ਬਖਸ਼ਿਸ਼ ਲੈਣੀ ਸ਼ੁਰੂ ਕਰ ਦਿੱਤੀ ਕਿ ਰੈਡੀमेड ਮਿਲੇ ਰੈਡੀमेड ਬਾਣੀ ਪੜਨੀ ਸ਼ੁਰੂ ਕਰ ਦਿੱਤੀ ਰੈਡੀमेड ਗੁਰੂ ਦੇ ਕੋਲੋਂ ਅਰਦਾਸਾਂ ਕਰਾਉਣੀਆਂ ਸ਼ੁਰੂ ਕਰ ਦਿੱਤੀਆਂ ਕੀ ਭਾਗਾਂ ਵਾਲੇ ਇਹਦੇ ਨਾਲ ਗੁਰੂ ਖੁਸ਼ ਹੋਏਗਾ ਬਾਣੀ ਤੇ ਸਿਆਪ ਪੜਨੀ ਸੀ ਬਾਣੀ ਤੇ ਸਿਆਪ ਵਿਚਾਰਨਾ ਸੋਚਦਾ ਅਸੀਂ ਕੀ ਕੀਤਾ ਪੰਜਾਬ ਦੇ ਅੰਦਰ ਬਹੁਤੇ ਗੁਸਵਾਰਿਆਂ ਦੇ ਵਿੱਚ ਰੈਡੀਮੇਡ 파ਟ ਕਰਾ ਕੇ ਤੇ ਹੁਕਮ ਅਨਾਮੇ ਲੈਟ ਦੇ ਰੰਗ ਭੇਜੇ ਜਾਂਦੇ ਹਨ ਬਾਹਰ ਦੇ ਦੇਸ਼ਾਂ। 댓 ਦੇ ਰੰਗ ਤੇ ਇੱਕ ਇੱਕ ਅਖਾੜ ਪਾਠ ਜਿਹੜਾ ਹੈ ਉਹ ਕਈ ਕਈ ਪਰਿਵਾਰਾਂ ਦਾ ਹੱਕ ਕੀਤਾ ਹੋਇਆ ਹੁੰਦਾ ਹੈ ਕਿੱਥੋਂ ਸੋਪ ਮਿਲੇਗਾ। ਬਾੜੀ ਤੇ ਆਪ ਕਾਰ ਨਹੀਂ ਸੀ ਪਰ ਬਾੜੀ ਦੇ ਵਿੱਚ ਐਸੇ ਸ਼ਬਦ ਹਨ ਜੇ ਨਾਮਤੋਂ ਅੱਗੇ ਸਾਹਮਣੇ ਪੜਾਂਗਾ ਮੇਰੇ ਬਿਆਨ ਦੇ ਨਾਲ ਬਾਥੀ ਵੀ ਪੜ ਜਾਂਦੇ ਹਨ ਗਰੰਟੀ ਵੀ ਪੜ ਜਾਂਦੇ ਹਨ ਪ੍ਰਚਾਰਕ ਵੀ ਪੜ ਜਾਂਦੇ ਹਨ ਕੀਰਤਨੀਏ ਵੀ ਪੜ ਜਾਂਦੇ ਹਨ ਪਰ ਅਰਥਾਂ ਦਾ ਕਿਸੇ ਨੂੰ ਨਹੀਂ ਪਤਾ ਉਹਨਾਂ ਨੇ ਜਦੋਂ ਸਾਡੇ ਘਰਾਂ ਦੇ ਬਾਹਰ ਪੜ ਰੱਖਿਆ ਹੁੰਦਾ ਅਸੀਂ ਕਈ ਵਾਰੀ ਸ਼ਬਦ ਸੁਣ ਲੈਂਦੇ ਹਾਂ ਅਸੀਂ ਕੀਰਤਨੀ ਸਿੰਘਾਂ ਦੇ ਕੋਲੋਂ ਨੇ ਕਈ ਵਾਰੀ ਸ਼ਬਦ ਸੁਣਿਆ ਹੈ ਪਰ ਨਹੀਂ ਸਾਨੂੰ ਪਤਾ ਇਹਨਾਂ ਸ਼ਬਦਾਂ ਦੇ ਅਰਥ ਕੀ ਬੰਦ ਹੈ ਮੈਂ ਤੁਹਾਡੇ ਸਾਹਮਣੇ ਸ਼ਬਦ ਪੜ੍ਹਦਾ ਅੱਖੀਂ ਬਾਜੋਂ ਵੇਖਣਾ ਮੇਰ ਕੰਨਾਂ ਸੁਣਾ ਪੈਰਾਂ ਬਾਦੋਂ ਚੱਲਣਾ ਵੇਣ ਹੱਥਾਂ ਕਰਣਾ ਜੀ ਬਹਿ ਬਾਜੋਂ ਬੋਲਣਾ ਇਹ ਜੀਵਤ ਮਰਨਾ ਫਰਮਾਨ ਆ ਜੀ ਕਹਿੰਦੇ ਅੱਖਾਂ ਤੋਂ ਬਿਨਾ ਵੇਖ ਅੱਖਾਂ ਤੋਂ ਬਿਨਾ ਮੋਰਤ ਦੇਖ ਸਕਦਾ ਹੈ ਅੱਖਾਂ ਦੀ ਕੀਮਤ ਉਹਨੂੰ ਪੁੱਛੋ ਜਿਹਨੇ ਕਾਲਾ ਮੋਤੀ ਆ ਪਿਆ ਹੋਇਆ ਤੇ ਨਹੀਂ ਦੇਖਣਾ ਉਹਨੂੰ ਪੁੱਛੋ ਵੇਖਣਾ ਕੀ ਹੁੰਦਾ ਪਰ ਮਹਾਰਾਜ ਕਹਿੰਦੇ ਵੇਖ ਅੱਖਾਂ ਤੋਂ ਬਿਨਾ ਅੱਖੀਂ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ ਕੰਨਾਂ ਦੇ ਨਾਲ ਤੇ ਮੋਰਤ ਸੁਣਾ ਹੈ ਮਹਾਰਾਜ ਕਹਿੰਦੇ ਤੂੰ ਕੰਨਾਂ ਤੋਂ ਬਿਨਾ ਸੁਣ ਕੰਨਾਂ ਤੋਂ ਬਿਨਾ ਕਿਵੇਂ ਮੋਰਤ ਸੁਣ ਸਕਦਾ ਹੈ ਤਕੀ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ ਮਹਾਰਾਜ ਕਹਿੰਦੇ ਪੈਰਾਂ ਤੋਂ ਬਿਨਾ ਚੱਲ ਪੈਰ ਜਿਹਦੇ ਹੱਥ ਲੱਤਾਂ ਠੀਕ ਹਨ ਉਹ ਤੇ ਚੱਲ ਸਕਦਾ ਪਰ ਪੈਰਾਂ ਤੋਂ ਬਿਨਾ ਵੀ ਕੋਈ ਚੱਲ ਸਕਦਾ ਹੈ ਇਹ ਸਾਡੇ ਮਨ ਤੇ ਸਵਾਰ ਕਦੀ ਵੀ ਉੱਥੇ ਹੋਏਗਾ ਪਰ ਨਹੀਂ ਸਾਨੂੰ ਤੇ ਇਹ ਕਹਿ ਕੇ ਪਰੇ ਕਰ ਦਿੱਤਾ ਕਿ ਬਾਣੀ ਅਗਾਜ਼ ਬੋਧ ਹੈ ਬਾਣੀ ਪੜਨੀ ਠੀਕ ਹੈ ਪਰ ਬਾਣੀ ਦੇ ਅਰਥ ਵਿਚਾਰ ਕਰਨੇ ਠੀਕ ਨਹੀਂ ਭਗਾ ਵਾਲਿਓ ਜਿਸ ਬਾਪੂ ਦੀ ਗੱਲ ਸਮਝੀ ਨਹੀਂ ਆਉਂਦੀ ਉਸ ਬਾਪੂ ਦੇ ਨਾਲ ਪਿਆਰ ਕਿਵੇਂ ਹੋਏ ਕੰਨਾ ਦੇ ਨਾਲ ਗੱਲਾਂ ਜਿਹੜੀਆਂ ਮਰਦੀ ਸੁਣੀ ਜਾਵੇ ਪਰ ਜਿਨ੍ਹਾਂ ਤੇ ਉਸ ਕਹੀ ਹੋਈ ਗੱਲ ਦੀ ਸਮਝ ਨਾ ਆਵੇ ਤੇ ਕੀ ਕੌਸ ਦਾ ਪਿਆਰ ਉਸ ਇਨਸਾਨ ਨਾਲ ਹੋ ਸਕਦਾ ਹੈ ਪਰਿਵਾਰ ਵਿੱਚ ਰਹਿੰਦੇ ਹੋਇਆਂ ਜੇ ਗੱਲ ਦੀ ਸਮਝ ਹੀ ਨਹੀਂ ਆ ਰਹੀ ਭਾਸ਼ਾ ਦੀ ਸਮਝ ਹੀ ਨਹੀਂ ਆ ਰਹੀ ਕਿ ਸਾਡਾ ਬਾਪੂ ਕੀ ਕਹਿਣਾ ਚਾਹੁੰਦਾ ਹੈ ਸਾਡੀ ਮਾਂ ਕੀ ਕਹਿਣ ਚਾਹੁੰਦੀ ਹੈ ਸਾਡਾ ਭਰਾ ਕੀ ਕਹਿਣਾ ਚਾਹੁੰਦਾ ਹੈ ਕਿ ਉਸ ਪਰਿਵਾਰ ਵਿੱਚ ਇਤਫਾਕ ਰਹੇਗਾ ਕਿ ਉਸ ਪਰਿਵਾਰ ਵਿੱਚ ਚੰਗਾ ਪਾਣ ਸੁੱਖ ਆ ਸਕੇਗਾ ਅਸੀਂ ਗੁਰੂ ਨੂੰ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ ਵਧੀਆ ਗੱਲ ਹੈ ਤੇਕਣਾ ਸੇ ਇਦਾ ਅਸੀਂ ਗੁਰੂਗ੍ਰੰਥ ਸਾਹਿਬ ਨੂੰ ਮੈਂ ਇੱਕੋ ਵੀ ਬੇਨਤੀ ਕਰਕੇ ਆਇਆ ਸੀ ਅੱਜ ਦਾ ਸਿੱਖ ਦੀ ਹਾਲਤ ਪਤਾ ਕੀ ਹੈ ਮਾਫ਼ ਕਰਨਾ ਭਾਗਾ ਵਾਲੇ ਅੱਜ ਦਾ ਸਿੱਖ ਕਹਿੰਦਾ ਮਹਾਰਾਜ ਜੇ ਤੁਹਾਨੂੰ ਰਮਾਲਾ ਦੇ ਤਾਂ ਮੈਂ ਲੱਖ ਦਾ ਰਮਾਲਾ ਦੇਣ ਦੀ ਤਿਆਰ ਹਾਂ ਜੇ ਚੌਰ ਚਾਹੀਦਾ ਹੈ ਤੁਹਾਨੂੰ ਸੋਨੇ ਦਾ ਲਿਆ ਕੇ ਦਾਂਗਾ ਜੇ ਦਰਿਆ ਚਾਹੀਦਾ ਹੈ ਮੈਂ ਤੁਹਾਨੂੰ ਮਹਿਕੀਆਂ ਲਿਆ ਕੇ ਦਾਂਗਾ ਪਰ ਜੇ ਬਾਣੀ ਪੜ ਕੇ ਮਨ ਵਿੱਚ ਵਸੌਣ ਦੀ ਗੱਲ ਹੈ ਤੇ ਇਹ ਮੇਰੇ ਕੋਲ ਨਹੀਂ ਅਜਿਹਾ ਹੋ ਰਿਹਾ ਐਸਾ ਅਸੀਂ ਗੁਰੂ ਨੂੰ ਪੈਸੇ ਨਾਲ ਖਰੀਦਣਾ ਚਾਹੁੰਦੇ ਹਾਂ ਪੈਸੇ ਨਾਲ ਗੁਰੂ ਦੀ ਕਿਰਪਾ ਖਰੀਦਣੀ ਚਾਹੁੰਦੇ ਆ ਤੇ ਪੈਸੇ ਨਾਲ ਗੁਰੂ ਖੁਸ਼ ਹੋ ਜੇ ਨਹੀਂ ਗੁਰੂ ਖੁਸ਼ ਤਾਂ ਹੋਏਗਾ ਜਦੋਂ ਅਸੀਂ ਮਨ ਗੁਰੂ ਨੂੰ ਆਪਣਾ ਸਮਰਪਿਤ ਕਰਕੇ ਗੁਰੂ ਦੇ ਨਾਲ ਤੇ ਚੱਲਣਾ ਸ਼ੁਰੂ ਕਰਨਾ ਪਾਗਾਂ ਵਾਲਿਆ ਜਿਹੜੀ ਗੱਲ ਗੁਰੂ ਨਾਨਕ ਸਾਹਿਬ ਨੇ ਕੀਤੀ ਆ ਹੱਥਾਂ ਤੋਂ ਬਿਨਾ ਵੇਖ ਪੈਰਾਂ ਤੋਂ ਬਿਨਾ ਚਾਲ ਹੱਥਾਂ ਤੋਂ ਬਿਨਾ ਤਾਮ ਕਰ ਜੀਵ ਤੋਂ ਬਿਨਾ ਬੋਲ ਹਣ ਜੇ ਜੀਵ ਹੀ ਨਹੀਂ ਹੋ ਕੇਵੇਂ ਬੋਲੇਗਾ ਤਾਂ ਸਤਿਗੁਰ ਕਹਿੰਦੇ ਜੀਵ ਤੋਂ ਬਿਨਾ ਬੋਲ ਪਾਵੇ ਤੇ ਅਰਥ ਸਮਝ ਲਈਏ ਸਤਿਗੁਰ ਸਮਝਉਣਾ ਕੀ ਚਾਹੁੰਦੇ ਕਿਉਂਕਿ ਇਹ ਗੁਰਦੁਆਰਾ ਇੱਕ ਮੱਥਾ ਟੇਕਣ ਦੀ ਜਗ੍ਹਾ ਹੁੰਦਾ ਹੈ ਇਹ ਸਕੂਲ ਹੈ ਇਹ ਸਿੱਖੀ ਦਾ ਸਕੂਲ ਹੈ ਸਿੱਖੀ ਦੀ ਧਰਮਸ਼ਾਲਾ ਹੈ ਸਤ ਸੰਗਤ ਸਤ ਗੁਣ ਚਕਸਾਲ ਹੈ ਜਿੱਤ ਹਰ ਸਿੱਖਾ ਗੁਰੂ ਦੀ ਸੰਗਤ ਇਹ ਸਕੂਲ ਹੈ ਇੱਥੇ ਆ ਕੇ ਸਿੱਖ ਵਿਦਿਆਰਥੀਆਂ ਨੇ ਪੜਨਾ ਹੈ ਉਹ ਵਿਦਿਆਰਥੀ 70 ਸਾਲ ਦੀ ਉਮਰ ਦਾ ਨਹੀਂ ਹੋ ਸਕਦਾ ਉਹ ਵਿਦਿਆਰਥੀ 90 ਸਾਲ ਦੀ ਉਮਰ ਦਾ ਨਹੀਂ ਹੋ ਸਕਦਾ ਹੈ ਉਹ ਵਿਦਿਆਰਥੀ ਇੱਕ ਬੱਚਾ ਵੀ ਹੋ ਸਕਦਾ ਹੈ ਇਸ ਸਕੂਲ ਦੇ ਪ੍ਰਿੰਸੀਪਲ ਹਨ ਗੁਰਗ੍ਰੰਥ ਸਹਿਮਰ ਸਤ ਸੰਗਤ ਸਤ ਗੁਰ ਚਟਸਾਲ ਹੈ ਜਿਤ ਹਰ ਗੁਣ ਸਿਖਾਵੇ ਇਹ ਤੇ ਆਕੇ ਕਰਨਾ ਕੀ ਹੈ ਹਰੀ ਦੇ ਗੁਣ ਸਿਖੜੇ ਹਮ ਚੰਗੇ ਗੁਣ ਸਿੱਖ ਕੇ ਸਮਾਜ ਅੰਦਰ ਵਿਚਰਨਾ ਹੈ ਜਿਸ ਨੂੰ ਪਤਾ ਲਗੇ ਕਿ ਵਾਗਿਆ ਇਹ ਗੁਰੂ ਦਾ ਸਿੱਖ ਹੈ ਤਾਂ ਗੁਰੂਆਂ ਦੇ ਸਹਿ ਸਤਿਵਾਨਾਂ ਕੀ ਚੋਣ ਹੈ ਅੱਖੀਂ ਬਾਝੋਂ ਵੇਖਣਾ ਅੱਖਾਂ ਤੋਂ ਬਿਨਾਂ ਦੇਖਣ ਦਾ ਤੌਰ ਹੈ ਆਪਣੀਆਂ ਇਹਨਾਂ ਅੱਖਾਂ ਦੇ ਨਾਲ ਪਾਇਆ ਰੂਪ ਨਾ ਵੇਖ ਇਹ ਹੈ ਅੱਖਾਂ ਤੋਂ ਬਿਨਾਂ ਦੇਖਣਾ ਬਰਾਬਰ ਦੀ ਨੋਟ ਹੈ ਛੋਟੀ ਨੂੰ ਬੈਠੀ ਵੱਡੀ ਨੂੰ ਬਰਾਬਰ ਵੇਖ ਜਿਵੇਂ ਭਾਈ ਗੁਰਦਾਸ ਜੀ ਨੇ ਕਿਹਾ ਸੀ ਦੇਖ ਪਰਾਈਆਂ ਚੰਗੀਆਂ ਮਾਵਾ ਭੈਣਾਂ ਧੀਆਂ ਜਾਣੇ ਇਹਨਾਂ ਦੇ ਮਾਵਾਕਾ ਅਨੁਸਾਰ ਜੇ ਜ਼ਿੰਦਗੀ ਤੇਰੀ ਹੈ ਤਾਂ ਅੱਖਾਂ ਤੋਂ ਬਿਨਾਂ ਵੇਖ ਲੈ ਤੇ ਇਹ ਉਪਦੇਸ਼ ਇਸੇ ਤਰ੍ਹਾਂ ਬਹੁਤ ਤੇ ਲਾਗੂ ਹੈ ਛੋਟਾ ਬੇਟਾ ਵੱਡਾ ਪ੍ਰਾਸਮਾਨ ਵੱਡਾ ਬਾਪ ਸਮਾਨ ਬਰਾਬਰ ਦਾ ਪ੍ਰਾਸਮਾਨ ਹੁਣ ਤੁਹਾਡਾ ਵਾਲਿਓ ਜਿਹੜੀ ਗੱਲ ਨੂੰ ਸਾਹਮਣੇ ਸਮਝਾਈਏ ਕਾਸ਼ ਸਾਡੀ ਕੌਮ ਇਹ ਗੁਣ ਜ਼ਿੰਦਗੀ ਵਿੱਚ ਧਾਰਨ ਕਰਨ ਦੀ ਆਦਤ ਬੈ ਜਾਵੇ ਅੱਖੀਂ ਬਾਝੋਂ ਵੇਖਣਾ ਬਿਨ ਕੰਨਾ ਸੁਣਨਾ ਕੰਨਾ ਤੋਂ ਬਿਨਾ ਸੌਦਾ ਬਾਤ ਹੈ ਉਹ ਬੋਲ ਨਾ ਸੁਣਨਾ ਜਿਹੜੇ ਗੁਰੂ ਦੇ ਸਿਧਾਂਤ ਦੇ ਖਰੇ ਨਹੀਂ ਉਤਰਦੇ ਉਹ ਇਹ ਕਰ ਕਿਸੇ ਦੀ ਨਿੰਦਿਆ ਨਾ ਸੁਣ ਕਿਸੇ ਦੀ ਤੁਗਲੀ ਨਾ ਸੁਣ ਤੂਰ ਨਾ ਸੁਣ ਕਿਉਂਕਿ ਜਿਹੋ ਜਆ ਬੰਦਾ ਸੁਣਦਾ ਹੈ ਆਮ ਤੌਰ ਤੇ ਜੀਭ ਵੀ ਉਹ ਜਿਆ ਬੋਲਣਾ ਸ਼ੁਰੂ ਕਰ ਦਿੰਦੀ ਜੀਭ ਵੀ ਉਹ ਜਿਆ ਬੋਲਣਾ ਸ਼ੁਰੂ ਕਰ ਦਿੰਦੀ ਅਖੀ ਬਾਤਾਂ ਵੇਖਣਾ ਵਣ ਕੰਨਾ ਸੁਣਨਾ ਪੈਰਾਂ ਬਾਝੋਂ ਚੱਲਣਾ ਪੈਰਾਂ ਤੋਂ ਬਿਨਾ ਚੱਲਣ ਦਾ ਭਾਵ ਹੈ ਇਹਨਾਂ ਪੈਰਾਂ ਨੂੰ ਗੁਰੂ ਦੇ ਰਾਹ ਤੇ ਤੋੜਨਾ ਸ਼ੁਰੂ ਕਰਦੇ ਇਹਨਾਂ ਪੈਰਾਂ ਦੇ ਨਾਲ ਨਾ ਜਾਈਂ ਕੋ ਸ਼ਰਾਬ ਦੇ ਠੇਕਿਆਂ ਤੇ ਨਾ ਜਾਈਂ ਸਾਦਾ ਦੇ ਲੈ ਲਿਆ ਨਾ ਜਾਈਂ ਇਹਨਾਂ ਪੈਰਾਂ ਦੇ ਨਾਲ ਬਸ ਕੰਮ ਕਰਨ ਦੇ ਲਈ ਇਹ ਹੈ ਪੈਰਾਂ ਤੋਂ ਬਿਨਾ ਚੱਲਣਾ ਪੈਰਾਂ ਬਾਝੋਂ ਚੱਲਣਾ ਜੇਰਾ ਹੱਥਾਂ ਕਰਨਾ ਇਹਨਾ ਹੱਥਾਂ ਦੇ ਨਾਲ ਰਿਸ਼ਵਤ ਨਾ ਲਈ ਇਹਨਾ ਅੱਖਾਂ ਨਾਲ ਕਿਸੇ ਦਾ ਬੁਰਾ ਨਾ ਕਹੀਂ ਇਹ ਹੈ ਹੱਥਾਂ ਤੋਂ ਬਿਨਾ ਕਰਨਾ ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ ਜੀਭੇ ਬਾਝੋਂ ਬੋਲਣਾ ਇਹੋ ਜੀਵਤ ਮਰਨਾ ਜੀਵਤੋਂ ਬਿਨਾ ਬੋਲਣ ਦਾ ਭਾਵ ਹੈ ਉਹ ਬੋਲ ਨਾ ਬੋਲ ਜਿਹੜੇ ਸਦਾਤ ਰਾਦੀ ਨਹੀਂ ਹਨ ਇਸ ਜੀਵ ਦੇ ਨਾਲ ਸਚਾਈ ਬੋਲ ਇਸ ਜੀਵ ਦੇ ਨਾਲ ਗੁਰੂ ਦੀ ਵਿਚਾਰ ਕਰ ਇਸ ਜੀਵ ਦੇ ਨਾਲ ਗੁਰੂ ਦੀ ਬਾਣੀ ਪੜ੍ਹ ਕੇ ਮਨੁੱਖ ਤਾਂ ਆਪ ਜਪੇ ਅਵਰਾਂ ਨਾਮ ਜਵਾਏ ਤੇ ਵਾਹ ਹਾਂ ਮਹਾਂਵਾਤਾਂ insan ਜਿੰਦਗੀ ਬਤੀਤ ਕਰ ਐਵੇਂ ਤੋ ਜਿਉਂਦੇ ਆ ਜੀਵ ਮਰਿਆ ਹੋਇਆ ਤੋ ਮਰਦਾ ਮਰਦਾ ਨਾ ਵੇਖ ਸਕਦਾ ਹੈ ਨਾ ਬੋਲ ਸਕਦਾ ਹੈ ਨਾ ਚੱਲ ਸਕਦਾ ਹੈ ਨਾ ਹੱਥਾਂ ਨਾਲ ਕੰਮ ਕਰ ਸਕਦਾ ਹੈ ਗੁਰੂ ਸਾਹਿਬ ਕਹਿੰਦੇ ਜਿਉਂਦਿਆਂ ਦੀ ਮਰਦਾ ਬਣ ਆਪਾ ਮਾਰਦੇ ਬਾਦ ਆਪਣਾ ਆਪਾ ਖਤਮ ਕਰਕੇ ਗੁਰੂ ਦੀਆਂ ਵਿਚਾਰਾਂ ਨਾਲ ਚੱਲਣਾ ਸ਼ੁਰੂ ਹੋ ਜਾ ਅੱਖਾਂ ਤੋਂ ਬਿਣਾ ਵੇਖਣਾ ਆਪਣੇ ਆਪ ਹੀ ਸ਼ੁਰੂ ਹੋ ਜਾ ਹੁਣ ਇਹਦੇ ਨਾਲ ਦਾ ਹੀ ਸੂਤ ਦਿਸੇ ਸੁਣੀਏ ਜਾਣੀਏ ਰੱਬ ਦਿਸਦਾ ਵੀ ਹੈ ਰੱਬ ਨੂੰ ਸੁਣਿਆ ਵੀ ਰਹਿ ਤਿਆਂ ਨੇ ਕੋਈ ਕਹਿੰਦਾ ਰੱਬ ਇਸ ਢੀਕੇ ਦਾ ਹੈ ਕੋਈ ਕਹਿੰਦਾ ਰੱਬ ਇਸ ਤਰੀਕੇ ਦਾ ਹੈ ਜਿਸ ਹੈ ਸੁਣੀਏ ਜਾਣੀਏ ਸੌ ਨਾ ਪਾਇਆ ਜਾਏ ਪਰ ਰੱਬ ਦਾ ਸਵਾਦ ਕਿਸੇ ਨੇ ਪਾਇਆ ਅਜੇ ਤੱਕ ਰੱਬ ਦਾ ਸਵਾਦ ਮਾਣਿਆ ਹੈ ਨਹੀਂ ਜਿਸ ਹੈ ਸੁਣੀਏ ਜਾਣੀਏ ਸੌ ਨਾ ਪਾਇਆ ਜਾਏ ਕਿਉਂ ਨਹੀਂ ਪਾਇਆ ਸਵਾਦ ਰੱਬਾ ਤੁੰਡਾ ਅਲਹਮਦੁਲਾ ਕਿਉਂ ਗੜ ਲੱਗੈ ਥਾਏ ਸਵਾਲ ਕਿਉਂ ਨਹੀਂ ਪਾਇਆ ਰਹੁਲਾ ਇਹਦੀਆਂ ਲੱਤਾਂ ਨਹੀਂ ਹੈ ਇਸਦੇ ਹੱਥ ਨਹੀਂ ਹਨ ਇਸਦੀਆਂ ਅੱਖਾਂ ਨਹੀਂ ਹਨ ਸਾਡੇ ਸਰੀਰ ਤੇ ਹੱਥ ਹਨ ਅੱਖਾਂ ਹਨ ਸਰੀਰ ਦੀਆਂ ਲੱਤਾਂ ਹਨ ਪਰ ਇਹਨਾਂ ਲੱਤਾਂ ਨਾਲ ਰੱਬ ਨੂੰ ਨਹੀਂ ਬਣਿਆ ਜਾਏਗਾ ਇਹਦੇ ਲਈ ਮਨ ਦੀਆਂ ਲੱਤਾਂ ਚਾਹੀਦੀਆਂ ਹਨ ਇਹਦੇ ਲਈ ਮਨੁੱਖੀਆਂ ਅੱਖਾਂ ਚਾਹੀਦੀਆਂ ਹਨ ਇਹਦੇ ਲਈ ਮਨ ਦੇ ਹੱਥ ਚਾਹੀਦੇ ਹਨ ਮਨ ਦੀਆਂ ਲੱਤਾਂ ਤੇ ਹੱਥ ਕੀ ਨੇ ਉਹ ਤੇ ਸਾਡੇ ਕੋਲ ਹੈ ਨਹੀਂ ਬਾਤ ਕਰ ਰੋਹਲਾ ਟੁੰਡਾ ਅੰਡੂਲਾ ਤੇਉਂ ਤਰ ਲੱਕ ਤਾਏ ਹੋ ਸੋਣਣਾ ਮੰਨ ਦੇ ਹੱਥ ਅੱਖਾਂ ਤੇ ਪੈਰ ਕੀ ਹਨ ਪੈ ਕੇ ਚਰਨ ਪੈ ਕਹਿੰਦੇ ਨੇ ਰੱਬ ਦੀ ਦਾ ਨਿਰਮਲ ਪਉ ਆਪਨੇ ਮਨ ਦੇ ਚਰਨ ਬਣਾ ਰੱਬ ਦੀ ਦਾ ਨਿਰਮਲ ਪਉ ਇਹ ਤੇਰੇ ਮਨ ਦੇ ਚਰਨ ਹਨ ਪੈ ਕੇ ਚਰਨ ਕਾਰ ਕਾਲ ਕੇ ਕਰਿਨੇ ਹਸਨ ਤੇਰੇ ਮਨ ਦੇ ਹਸ ਕੀਨੇ ਭਾਵ ਪਿਆਰ ਤੇਰਾ ਪਿਆਰ ਹੋਵੇ ਗੁਰੂ ਨਾਲ ਤੇਰਾ ਪ੍ਰੇਮ ਗੁਰੂ ਨਾਲ ਹੋਵੇ ਭੈ ਕੇ ਚਰਨ ਕਾਰ ਭਾਵ ਕੇ ਲੋਇਨ ਸੁਖ ਕਰੇ ਨਾਲਕ ਕਹੈ ਸਿਆਣੀਐ ਵਕੰਤ ਮਿਲਾਵਾ ਹੋਏ ਤੇਰੇ ਮਨ ਦੇ ਚਰਨ ਜਿਹੜੇ ਹਨ ਉਹ ਹੈ ਰੱਬ ਦੀ ਦਾ ਨਰਮਲ ਭੋ ਮਨ ਦੇ ਹੱਥ ਜਿਹੜੇ ਹਨ ਉਹ ਹੈ ਗੁਰੂ ਦਾ ਪਿਆਰ ਤੇ ਮਨ ਦੀਆਂ ਅੱਖਾਂ ਜਿਹੜੀਆਂ ਨੇ ਨoint ਸੁਰਤ ਕਰੇ ਸੁਰਤੀ ਗਿਆਨ ਤੇਰੇ ਮਨ ਦੀਆਂ ਅੱਖਾਂ ਹਨ ਗਿਆਨ ਰੂਪੀ ਅੱਖਾਂ ਬਣਾ ਕੇ ਰੱਬ ਜੀ ਦਾ ਦਰਸ਼ਨ ਹੋਏਗਾ ਇਸ ਤਰ੍ਹਾਂ ਰੱਬ ਦੀ ਪ੍ਰਾਪਤੀ ਮਿਲੇਗੀ ਭਾਗਾਂ ਵਾਲਿਓ ਵਾਕੇ ਤਾਰੇ ਆਜ਼ਾਦ ਬੋਧ ਹੈ ਪਾਲ ਇਹਦਾ ਇਹ ਮਤਲਬ ਨਹੀਂ ਅਸੀਂ ਹੱਥ ਦੇ ਹੱਥ ਧਰ ਕੇ ਬੈਠੇ ਰਹੀਏ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸਿਰਦਰ ਜਤਨ ਹੀ ਨ ਕਰੀਏ ਇਹਦਾ ਇਹ ਮੀਨਿੰਗ ਨਹੀਂ ਹੈ ਤੁਸੀਂ ਇੱਕ ਵਾਰੀ ਬਾਣੀ ਨੂੰ ਪੜ੍ਹ ਕੇ ਰਹਿਲੋ ਜਦ ਵੀ ਸਰ ਦਾ ਪਾਠ ਸੀ ਹੋਣ ਕਰਦੇ ਹਾਂ ਮੇਰੇ ਖਿਆਲ ਆ ਬਹੁਤੇ ਜ਼ਿੰਦੇ ਇਨਸਾਨ ਹਨ ਜਿਨ੍ਹਾਂ ਨੂੰ ਮੂਲ ਮੰਤਰ ਦੇ ਅਰਥ ਆਉਂਦੇ ਹਨ ਇੱਕ ਵਾਰੀ ਅਰਥ ਪੜ੍ਹ ਕੇ ਬਾਣੀ ਨੂੰ ਪੜ੍ਹ ਕੇ ਲੈ ਲਣਾ ਕਿੰਨਾ ਅਨੰਦ ਆਏਗਾ ਦੱਸਿਆ ਨਹੀਂ ਜਾ ਸਕਦਾ ਕਿਉਂਕਿ ਜੇ ਜਿਸ ਬਾਤੂ ਦੀ ਗੱਲ ਸਮਝ ਆਉਂਦੀ ਹੋਵੇ ਉਹਦਾ ਗਿਆਨ ਪੜਨ ਸੁਣਨ ਵਿੱਚ ਆਨੰਦ ਵੱਖਰਾ ਹੈ ਹੋ ਕੇ ਨਾ ਗੱਲਾਂ ਬਾਤਾਂ ਕਰਨ ਵਿੱਚ ਆਨੰਦ ਵੱਖਰਾ ਹੈ ਜੇ ਅੰਗਰੇਜ਼ੀ ਨਹੀਂ ਆਉਂਦੀ ਤੇ ਅੰਗਰੇਜ਼ ਆ ਕੇ ਸਾਡੇ ਅੱਗੇ ਗੱਲਾਂ ਤੇ ਈ ਜਦੈ ਭਾਵੇਂ ਸਾਨੂੰ ਜਿੰਨਾ ਮਰਜੀ ਗਿਆਨ ਦੀਆਂ ਗੱਲਾਂ ਸਮਝਾਈ ਜਾਵੇ ਤੇ ਕਈ ਵਾਰ ਜਿਸ ਇਨਸਾਨ ਨੂੰ ਅੰਗਰੇਜ਼ੀ ਨਹੀਂ ਆਉਂਦੀ ਉਸ ਅੰਗਰੇਜ਼ ਦੇ ਸਾਹਮਣੇ ਝੁਲੋਤਾ ਸਿਰ ਤੇ ਹਿਲਾਇ ਜਾਏਗਾ ਪਰ ਗੱਲ ਸਮਝ ਨਹੀਂ ਆਉਂਦੀ ਜੇ ਗ੍ਰੇਜੀ ਆਉਂਦੀ ਆ ਅੰਗਰੇਜ਼ ਗਿਆਨ ਦੇਗਾ ਤੇ ਬੰਦਾ ਅੰਗਰੇਜ਼ ਨਾਲ ਗੱਲਾਂ ਬਾਤਾਂ ਕਰੇਗਾ ਗਿਆਨ ਦੀਆਂ ਤਾਂ ਗੱਲ ਸੂਤ ਹੀ ਗੱਲ ਨਹੀਂ ਇਸੇ ਤਰ੍ਹਾਂ ਜੇ ਸਾਨੂੰ ਅਰਥ ਹੁੰਦੇ ਹੋਣਗੇ ਬਾਣੀ ਦੇ ਅਰਥ ਪੜਾਂਗੇ ਤੇ ਇਹ ਹੋਏਗਾ ਜਿਵੇਂ ਸੀ ਗੁਰੂ ਨਾਲ ਗੱਲਾਂ ਬਾਤਾਂ ਕਰ ਰਹੇ ਹਾਂ ਗੁਰੂ ਦੇ ਨਾਲ ਬਾਣੀ ਤੇ ਸੌਖੀ ਬੜੀ ਹੈ ਕਹਿੰਦਾ ਬਾਣੀ ਉੱਥੀ ਹੈ ਜੀ ਬਾਣੀ ਸੌਖੀ ਬੜੀ ਅਸੀਂ ਸਮਝਦਾ ਜਦੋਂ ਨਹੀਂ ਪੜ੍ਹਦੇ ਜੇ ਤੁਸੀਂ ਜਨਤੋਸ ਹੀ ਸਮਝਣਾ ਸ਼ੁਰੂ ਕਰ ਦਿੱਤਾ ਉਸ ਦਾ ਬਾਣੀ ਔਕੀ ਨਹੀਂ ਬਾਣੀ ਦੇ ਸੋਕੀ ਬੜੀ ਹੈ ਬਾਣੀ ਦੇ ਅਰਥ ਦੇ ਵਿੱਚ ਲਾਲਚ ਛੋਟੋ ਅੰ데요 ਲਾਲਚ ਦੁੱਖ ਸਭ ਹੁਣ ਲਾਲਚ ਦਾਤ ਕੀ ਹੈ ਮੇਰੇ ਖਿਆਲ ਦੇ ਨਾਲ ਲੇ ਕੇ ਸਨ ਨਾ ਇਹ ਹੁਣ ਸਾਰਿਆਂ ਨੂੰ ਪਤਾ ਲਾਲਚ ਦਾ ਮੇਨ ਕੀ ਹੈ ਲਾਲਚ ਛੋਟੋ ਛੋਟੋ ਦਾ ਮੇਨ ਕੀ ਹੈ ਛੱਡ ਦੋ ਲਾਲਚ ਛੋਟੋ ਅੰ데요 ਅੰ데요 ਦਾ ਮੇਨ ਕੀ ਹੈ ਹੇ ਅੰਨੇਓ ਲਾਲਚ ਛੱਡ ਦਿਓ ਕਿੰਨੇ ਸੌਖੇ ਅਰਥ ਨੇ ਬਣਦੇ ਲਾਲਚ ਛੋਟੋ ਅੰਦੇਓ ਲਾਲਚ ਦੁੱਖ ਭਾਰੀ ਨਾਲੇ ਦਾ ਫਿਰ ਆ ਗਿਆ ਕੀ ਹੈ ਲਾਲਚ ਦੁੱਖ ਦਾ ਮੈਨ ਕੀ ਹੈ ਦੁੱਖ ਭਾਰੀ ਦਾ ਮੈਨ ਕੀ ਹੈ ਭਾਰਾ ਕਿੰਨੇ ਸਿੰਪਲ ਅਰਥ ਹਨ ਗੁਰਗ੍ਰੰਥ ਸਾਹਿਬ ਦੀ ਬਾਣੀ ਦੇ ਹੈ ਭੜੇ ਅਰਸਾਨ ਹੈ ਮਾਇਆ ਵਿੱਚ ਅੰਨੇ ਹੋਏ ਮਨੁੱਖ ਲਾਲਚ ਛੱਡ ਦੇ ਲਾਲਚ ਦਾ ਦੁੱਖ ਬਹੁਤ ਭਾਰੀ ਹੁੰਦਾ ਹੈ ਪਰ ਅਸੀਂ ਸਮਝਣ ਲਈ ਯਤਨ ਕਰਨਾ ਹਾਸ ਕਰ। ਇਹ ਇੱਕ ਬੜੀ ਗੱਲ ਕਰਨਾ ਹੈ ਕਿ ਅਲਾਹ ਵੀ ਉਹਨਾਂ ਦੀ ਮਦਦ ਕਰਦਾ ਹੈ ਜਿਹੜੇ ਆਪਣੀ ਮਦਦ ਖੁਦ ਆਪ ਕਰਨਾ ਜਾਰਦੇ ਰਹੇ। ਪਰ ਜੇ ਅਸੀਂ ਹੱਥ ਦੇ ਹੱਥ ਧਰ ਕੇ ਬੈਠੇ ਰਾਵਾਂਗੇ ਤੇ ਕਿਸੇ ਨੇ ਸਾਡੀ ਬਾਹ ਫੜ ਕੇ ਨਹੀਂ ਸਾਨੂੰ ਕਹਿਣਾ ਕਿ ਆਹ ਤੇ ਮੈਂ ਸਿਖਾਵਾਂ ਆਪ ਮਦਦ ਆਪਣੀ ਮਦਦ ਆਪ ਕਰਨੀ ਸ਼ੁਰੂ ਕਰੀਏ ਇਹ ਤੇ ਬਾਣੀ ਦਾ ਵਾਕ ਹੈ ਭਾਗਾਂ ਆ ਲਿਓ। ਇਹ ਤੇ ਬਾਣੀ ਕਹਿੰਦੀ ਹੈ ਆਪਣਾ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ ਆਪਣੇ ਹੱਥਾਂ ਨਾਲ ਆਪਣਾ ਕਾਜ ਆਪ ਸਵਾਰ ਆਪਣਾ ਕੰਮ ਆਪ ਸਵਾਰ ਹੁਣ ਜਿਹੜੀ ਗੱਲ ਗੁਰਦੱਤਨ ਸਹਿਮਾਨ ਅੰਦਰ ਕੀਤੀ ਹੈ ਉਹ ਕਹਿੰਦੇ ਪੈਸੇ ਕਰਕੇ ਮਨੁੱਖ ਤਨਾਅ ਹੋ ਸਕਦਾ ਹੈ ਬਾਣੀ ਦੇ ਨਾਲ ਮਨੁੱਖ ਅਮੀਰ ਬਣ ਸਕਦਾ ਹੈ ਪਰ ਇੱਕ ਅਮੀਰੀ ਹੋਰ ਵੀ ਹੈ ਪੈਸੇ ਵਾਲੀ ਅਮੀਰੀ ਨਾਲ ਸਰੀਰ ਕਰਕੇ ਮਨ ਨੂੰ ਸੁਖ ਨਹੀਂ ਲੱਗਦਾ ਹੈ ਸਰੀਰ ਕਰਕੇ ਸਹੂਲਤਾਂ ਲੈ ਸਕਦਾ ਹੈ ਪਰ ਜਿਹੜੀ ਗੁਰੂ ਦੇ ਸ਼ਬਦ ਵਾਲੀ ਅਮੀਰੀ ਹੈ ਇਸ ਅਮੀਰੀ ਦੇ ਨਾਲ ਮਨ ਨੂੰ ਠੰਡਕ ਆਏ ਇਸ ਅਮੀਰੀ ਦੇ ਨਾਲ ਮਨ ਸੁਖੀ ਹੋਏਗਾ ਤੇ ਉਦھے ਗੁਰਵਰਜਨ ਸੰਤ ਕਹਿੰਦੇ ਹਾਮਤ ਨਵੰਤ ਭਾਗਤਨ ਸਚਨਾ ਹੈ ਕਹਿਣ ਲੱਗੇ ਅਸੀਂ ਧੰਨਵਾਦ ਹਾਂ

ਬਾਣੀ ਪੜਿਆ ਕੀ ਹੋਏਗਾ ਬਾਣੀ ਨੂੰ ਸਮਝਰਦੇ ਨਾਲ ਕੀ ਹੋਏਗਾ ਭਾਈ ਗੁਰਦਾਸ ਜੀ ਨੇ ਇੱਕ ਭਨੇਖਾ ਦੂਰ ਕੀਤਾ ਹੈ ਹੁਣ ਬਾਣੀ ਦੀ ਇੱਕ ਪੰਕਤੀ ਨੂੰ ਲੈ ਲਓ ਇੱਕ ਇੱਕ ਸ਼ਬਦ ਬਾਣੀ ਦਾ ਜਿਹੜਾ ਸਾਰੀ ਜ਼ਿੰਦਗੀ ਦੇ ਵਿੱਚ ਬਹੁਤ ਮਹੱਤਵ ਰੱਖਦਾ ਬਹੁਤ ਵੱਡੀ ਮਹੱਤਾ ਅਸੀਂ ਬਾਣੀ ਦੀ ਪੰਕਤੀ ਪੜੇ ਮਮਖ ਕਾਮ ਸਵਾਦ ਕਾਰਨ ਕੋਟ ਜਨਸ ਦੁੱਖ ਪਾਉਣੇ ਮਨੋਗ ਕਾਮ ਦੇ ਵਿੱਚ ਆ ਕੇ ਕਾਮੀ વૃਤੀ ਦੇ ਨਾਲ ਗਲਤ ਕੰਮ ਕਰਨੇ ਸ਼ੁਰੂ ਕਰ ਦਿੰਦਾ ਗੁਰੂ ਸਾਹਿਬ ਦੀ ਬਾਣੀ ਨੇ ਇੱਕ ਹੰਕਾਰਾ ਦਿੱਤਾ ਕਿ ਇਹ ਇਨਸਾਨ ਕਾਮੀ વૃਤੀ ਵਿੱਚ ਆ ਕੇ ਗਲਤ ਕਮਾ ਵਿੱਚ ਨਾ ਫਸ ਜਾਈ ਕਿ 2 ਮਿੰਟ ਦਾ ਸੁਆਦ ਜਿਹੜਾ ਕਿ ਸਦੀਆਂ ਤੱਕ ਬਿਮਾਰੀ ਦੇ ਨਾਲ ਜਕੜ ਦੇ ਸਦੀਆਂ ਤੱਕ ਪਰ ਭਾਜਾ ਵਾਲਿਓ ਅਸਨ ਪਾਤੀ ਤੇ ਪੜ ਲਈ ਪਾਤੀ ਤੇ ਸੋਣੀ ਪਰ ਮੜੋਕ ਇਹਨਾਂ ਸਵਾਰਤੀ ਹੈ ਇਹਨਾਂ ਵਿਚਾਰੀ ਹੈ ਕਿ ਉਹਨ ਗੁਰੂ ਦੇ ਸ਼ਬਦ ਦੀ ਸਮਝ ਚੰਗੀ ਤਰ੍ਹਾਂ ਨਹੀਂ ਹੈ ਉਹਨੇ ਸਮਝਾਇਆ ਇੱਕ ਪੰਕਤੀ ਹੈ ਪਰ ਇਹਦਾ ਜਿਹੜਾ ਮੈਸੇਜ ਹੈ ਗੁਰੂ ਸਾਹਿਬ ਨੇ ਜਿਹੜਾ ਮੈਸੇਜ ਦਿੱਤਾ ਹੈ ਬਹੁਤ ਵਿਸ਼ਾਲ ਹੈ ਇਹ ਸਾਡੀ ਸਾਰੀ ਜ਼ਿੰਦਗੀ ਦਾ ਖਜ਼ਾਨਾ ਹੈ ਕਿ ਅਸੀਂ ਦੇ ਇਹਨਾਂ ਵਿਚਾਰਾਂ ਤੋਂ ਬਚ ਜਾਵਾਂਗੇ ਤੇ ਅਸੀਂ ਸਾਰੀ ਜ਼ਿੰਦਗੀ ਆਪਣਾ ਸੁਖ ਪ੍ਰਾਪਤ ਕਰ ਸਕਾਂਗੇ ਅਨਤ ਮਾਨਸਾ ਨਾਲ ਪਰ ਨਹੀਂ ਨਕਾਰਾ ਦੇ ਅਦੀਨ ਮਨੁੱਖ ਗਲਤੀਆਂ ਹੋ ਕੇ ਸਮਾਜ ਅੰਦਰ ਵਿਚਰ ਕੇ ਗਲਤ ਕੰਮ ਸ਼ੁਰੂ ਕਰ ਦਿੰਦਾ ਹੈ ਤੇ ਗੁਰੂ ਦੀਆਂ ਵਿਚਾਰਾਂ ਤੋਂ ਪਟਕ ਜਾਂਦਾ ਹੈ ਕਿਉਂਕਿ ਉਹਨੂੰ ਸਮਝ ਨਹੀਂ ਆਉਂਦੀ ਕਿ ਗੁਰੂ ਦੀ ਇੱਕ ਪੰਕਤੀ ਦਾ ਮੈਸੇਜ ਲੈਣਾ ਹੈ ਉਹ ਸਾਰੀ ਜ਼ਿੰਦਗੀ ਦਾ ਜਿਨਾ ਹੈ ਜਿਨਾ ਕਿਹਨੇ ਹੈ ਪਾਈ ਗੁਰਦਾਰ ਜੀ ਦਾ ਕਵਿਤਾ ਹੈ ਬੜੀਆਂ ਪਿਆਰੀਆਂ ਉਦਾਹਰਨਾਂ ਦਿੱਤੀਆਂ ਹਨ ਸਾਈ ਗੁਰਦਾਸ ਜੀ ਉਹ ਕਹਿੰਦੇ ਗੁਰੂ ਦਾ ਸ਼ਬਦ ਬਹੁਤ ਵੱਡਾ ਖਜ਼ਾਨਾ ਹੈ ਕਿਵੇਂ ਹੈ ਜਿਵੇਂ ਹੀਰਾ ਹੱਥ ਮੈਂ ਤਨਕ ਸੋ ਦਿਖਾਈ ਦੇਤ ਹੀਰਾ ਛੋਟਾ ਜੇ ਹੱਥ ਵਿੱਚ ਫੜਿਆ ਮੁਠੀ ਬੰਦ ਕੀਤਾ ਲੋਕ ਜਾਂਦਾ ਹੈ ਪਰ ਕਹਿੰਦੇ ਇਹ ਮੁਠੀ ਦੇ ਵਿੱਚ ਬੰਦ ਕੀਤਾ ਲੋਕ ਤੇ ਜਾਂਦਾ ਹੈ ਜਿਵੇਂ ਹੀ 라 हाथ ਮੈਂ ਤਨਕ ਸੋ ਦਿਖਾਈ ਦੇਤ ਪਰ ਦੇ ਦੇ ਇਸ ਹੀਰੇ ਨੂੰ ਜੇ ਬਾਜ਼ਾਰ ਦੇ ਵਿੱਚ ਵੇਚਿਆ ਇਹ ਜਿਹੜਾ ਇਸ ਦੀ ਕਦਰ ਜਾਣਦਾ ਕਿਸੇ ਜਵਾਰੀ ਦੇ ਕੋਲ ਜਾ ਕੇ ਇਸ ਨੂੰ ਵੇਚਿਆ ਹੀਂ ਹੀਰਾ ਤੇ ਹੱਥ ਵਿੱਚ ਮੁਠੀ ਵਿੱਚ ਲੈ ਕੇ ਵੇਚ ਆਇਆ ਪਰ ਜਿਹੜੇ ਉਹਦੇ ਪੈਸੇ ਲੈਣਗੇ ਉਹ ਹੱਥ ਵਿੱਚ ਨਹੀਂ ਫੜੇ ਜਾਣਗੇ ਕਿਉਂਕਿ ਪੈਸੇ ਵਿਚਾਰ ਹੁੰਦੇ ਨੇ ਕੋ ਕਰੋੜਾ ਦੇ ਹਿਸਾਬ ਦੇ ਨਾਲ ਹੀਰੇ ਦਾ ਮੁੱਲ ਕਹਿਲਾ ਹੀਰਾ ਤੇ ਹੱਥ ਵਿੱਚ ਫੜ ਕੇ ਰਹਿ ਗਿਆ ਪਰ ਪੈਸੇ ਪੌੜ ਦੇ ਉਹਨੂੰ ਟੈਚੀ ਲੈ ਕੇ ਜਾਣਾ ਪਏਗਾ ਜਾਂ ਕੋਈ ਹੋਰ ਪਰਵਾਹ ਕਰਨਾ ਪਏਗਾ ਮੁੱਠੀ ਵਿੱਚ ਗੱਲ ਕਰਕੇ ਉਹਦੀ ਕੀਮਤ ਵਾਲੇ ਪੈਸੇ ਘਰ ਨਹੀਂ ਲਿਆ ਸਕੇ ਮੋਲ ਕੀਏ ਤੇ ਦਮ ਤਣ ਪਰ ਦੜਾਰ ਜੀ ਅਗਲੀ ਗੱਲ ਜੈਸੇ ਤਰ ਬਾਂਦੇ ਹੁੰਡੀ ਪਿਛਲੇ ਸਮਿਆਂ ਤੋਂ ਤੁਹਾਨੂੰ ਪਤਾ ਹੋਵੇਗਾ ਹੁੰਡੀ ਨਾਮ ਦੀ ਪਰਚਾਤ ਸੀ ਜਦੋਂ ਸਹੂਕਾਰ ਕਿਸੇ ਨੂੰ ਵਿਆਜੀ ਪੈਸੇ ਦਿੰਦਾ ਸੀ ਜਾਂ ਸਹੂਕਾਰ ਦੇ ਕੋਲ ਕਿਸੇ ਨੇ ਪੈਸੇ ਰੱਖੇ ਤਾਂ ਤੇ ਹੁੰਡੀ ਇੱਕ ਰੁਕਾ ਲਿਖਿਆ ਜਾਂਦਾ ਸੀ ਉਹਦੇ ਉੱਪਰ ਲੇਖੇ ਸੈਲ ਕੀਤੇ ਜਾਂਦੇ ਸਨ ਆਜ ਦੇ ਸਮੇਂ ਵਿੱਚ ਚੈੱਕ ਆ ਗਏ ਹਾਲ ਦੇ ਸਮੇਂ ਵਿੱਚ ਚੈੱਕ ਪਰਚੰਦ ਹਨ ਉਹ ਕਹਿੰਦੇ ਜੈਸੇ ਕਰ ਬਾਂਦੇ ਹੁੰਡੀ ਲਾਗਤ ਨਾ ਭਾਰ ਕਸ਼ੂ ਅਸੀਂ ਚੈੱਕ ਹੱਥ ਵਿੱਚ ਫੜਿਆ 1 ਕਰੋੜ ਰੁਪਏ ਦਾ ਚੈੱਕ ਹੈ ਪਰ ਹੱਥ ਵਿੱਚ ਫੜ ਲਿਆ ਆ ਗਿਆ ਕਾਗਜ਼ ਸੀ ਪਰ ਉਸ ਚੈੱਕ ਨੂੰ ਬੈਂਕ ਦੇ ਵਿੱਚ ਜਾ ਕੇ ਲਾਇਆ ਉਹਦੇ ਵਿੱਚੋਂ ਮਿਲਣ ਵਾਲੇ ਪੈਸੇ ਜਿਹੜੇ ਹਨ ਉਹ ਵੀ ਅਸੀਂ ਹੱਥ ਵਿੱਚ ਫੜ ਕੇ ਨਹੀਂ ਲਿਆ ਸਕੋ ਕਿਉਂਕਿ ਜੇ ਪੈਸੇ ਬਹੁਤ ਹਨ ਕਰੋੜਾ ਰੁਪਏ ਹਨ ਉਹ ਕਿਸੇ ਤਰੀਕੇ ਵਿੱਚ ਚੋਣ ਕੇ ਜ਼ੋਰ ਫਰਬਦ ਕਰਨਾ ਪਏਗਾ ਜੈਸੇ ਕਰ ਬਾਂਦੇ ਹੁੰਡੀ ਲਗਤ ਨਾ ਪਾਰ ਕਸ਼ੂ ਆਗੇ ਜਾਏ ਪਾਇਤ ਲਸ਼ਨੀ ਅਪਾਰ ਜੀ ਜੈਸੇ ਬਾਤ ਬੀਜ ਅਤ ਸੁਖਮ ਸਰੂਪ ਹੋਤ ਬਟ ਕਹਿੰਦੇ ਬੋੜ ਤੁਹਾਨੂੰ ਫਰਤਾ ਵੇਖਾ ਬੋੜ ਦਾ ਬੀਜ ਜਿਹੜਾ ਨਾ ਬੜਾ ਛੋਟਾ ਜਾਂ ਤੇ ਮਲਾਈਂ ਜਾ ਹੁੰਦਾ ਪਰ ਜਦੋਂ ਉਹ ਧਰਤੀ ਵਿੱਚ ਲਾਈਏ ਤੇ ਸਮੇਂ ਦੇ ਅਨੁਸਾਰ ਜਦੋਂ ਵੱਡਾ ਹੁੰਦਾ ਹੈ ਪਾਣੀ ਪੈਂਦਾ ਹੈ ਤੇ ਵੱਡਾ ਹੋ ਕੇ ਆਪਣਾ ਵਿਚਾਰ ਦਾਇਰਾ ਇੰਨਾ ਕਰ ਲੈਂਦਾ ਹੈ ਕਿ ਇੰਝ ਲੱਗਦਾ ਹੈ ਕਿ ਜਿਹੜਾ ਬੀਜ ਲਾਇਆ ਸੀ ਉਹ چھوٹਾ ਨਹੀਂ ਹੋਏਗਾ ਬਹੁਤ ਵੱਡਾ ਬੀਜ ਸੀ ਕਈ ਵਾਰ ਇਦਾਂ ਦੇ ਇੰਝ ਮਹਿਸੂਸ